11 ਨਵੰਬਰ 1675, ਦਿੱਲੀ ਦਾ ਚਾਂਦਨੀ ਚੌਂਕ, ਜਿੱਥੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਨੂੰ ਮੁਗਲ ਬਾਦਸ਼ਾਹ ਔਰੰਗਜ਼ੇਬ ਵੱਲੋਂ ਸ਼ਹੀਦ ਕਰਵਾ ਦਿੱਤਾ ਗਿਆ। ਇੱਕ ਸਿੱਖ ਨੇ ਮੁਗਲਾਂ ਦੇ ਸਖਤ ਪਹਿਰੇ ਦੇ ਬਾਵਜੂਦ ਗੁਰੂ ਜੀ ਦੇ ਪਵਿੱਤਰ ਸੀਸ ਨੂੰ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚਾਇਆ। ਅਨੰਦਪੁਰ ਸਾਹਿਬ ਪਹੁੰਚਣ 'ਚ ਲੱਗੇ ਸਨ 5 ਦਿਨ। ਕੀ ਵਾਪਰਿਆ ਉਹਨਾਂ 5 ਦਿਨਾਂ 'ਚ? ਕਿਹੜੀਆਂ ਮੁਸੀਬਤਾਂ ਨੇ ਰਾਹ ਰੋਕਿਆ? ਉਸ ਦਿਨ ਉਹ ਇੱਕ ਨਹੀਂ ਬਲਕਿ ਦੋ ਸੀਸ ਲੈ ਕੇ ਗਏ ਸੀ। ਦੂਸਰਾ ਸੀਸ ਕਿਹਦਾ ਸੀ, ਜਾਣਾਂਗੇ ਅੱਜ ਦੀ ਵੀਡੀਓ 'ਚ, ਤੇ ਨਾਲ ਹੀ ਜਾਣਾਂਗੇ ਕੁਝ ਐਸੀਆਂ ਗੱਲਾਂ ਜੋ ਤੁਸੀਂ ਪਹਿਲਾਂ ਕਦੇ ਨਹੀਂ ਸੁਣੀਆਂ ਹੋਣਗੀਆਂ। ਦੋਸਤੋ, ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਤਾਂ ਸ਼ੁਰੂ ਕਰਦੇ ਹਾਂ ਦਾਸਤਾਨ ਭਾਈ ਜੈਤਾ ਜੀ ਔਰ ਭਾਈ ਜੀਵਨ ਸਿੰਘ ਜੀ ਦੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਿਤਾਬ ਦਿੱਤਾ ਸੀ ਰੰਗਰੇਟਾ ਗੁਰੂ ਕਾ ਬੇਟਾ। ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਭਾਈ ਜੈਤਾ ਜੀ ਦੇ ਜਨਮ ਬਾਰੇ, ਉਹਨਾਂ ਦੇ ਪਰਿਵਾਰਕ ਪਿਛੋਕੜ ਬਾਰੇ, ਕਿਉਂਕਿ ਕਿਸੇ ਇਨਸਾਨ ਦਾ ਪਿਛੋਕੜ ਜਾਣ ਕੇ ਹੀ ਪਤਾ ਲੱਗਦਾ ਹੈ ਕਿ ਉਹਦੇ 'ਚ ਇੰਨੇ ਗੁਣ ਕਿਵੇਂ ਆਏ। ਭਾਈ ਜੈਤਾ ਜੀ ਦਾ ਜਨਮ 1661 ਈਸਵੀ 'ਚ ਪਟਨੇ 'ਚ ਹੀ ਹੋਇਆ ਸੀ, ਜਿੱਥੇ ਬਾਅਦ 'ਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਸੀ ਸਦਾਨੰਦ ਤੇ ਮਾਤਾ ਦਾ ਨਾਮ ਸੀ ਮਾਤਾ ਪ੍ਰੇਮੋ ਜੀ। ਭਾਈ ਜੈਤਾ ਜੀ ਦਾ ਪਰਿਵਾਰ ਗੁਰੂ ਨਾਨਕ ਦੇਵ ਜੀ ਦੇ ਵੇਲੇ ਤੋਂ ਹੀ ਗੁਰੂ ਘਰ ਨਾਲ ਜੁੜਿਆ ਹੋਇਆ ਸੀ। ਭਾਈ ਜੈਤਾ ਜੀ ਦੇ ਪੁਰਖੇ ਭਾਈ ਕਲਿਆਣਾ ਜੀ ਬਾਬਾ ਬੁੱਢਾ ਜੀ ਦੇ ਖਾਸ ਦੋਸਤ ਸੀਗੇ। ਇੱਕੋ ਪਿੰਡ ਸੀ ਉਹਨਾਂ ਦਾ। ਭਾਈ ਕਲਿਆਣਾ ਜੀ ਨੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਗੁਰੂ ਘਰ ਦੀ ਸੇਵਾ ਕੀਤੀ। ਜਦੋਂ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਦਰਬਾਰ ਸਾਹਿਬ ਦੀ ਉਸਾਰੀ ਕਰਾਈ ਸੀ ਤਾਂ ਭਾਈ ਕਲਿਆਣਾ ਜੀ ਵੀ ਮੋਹਤਬਰ ਬੰਦਿਆਂ ਚੋਂ ਇੱਕ ਸੀਗੇ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਟਾਈਮ ਭਾਈ ਕਲਿਆਣਾ ਜੀ ਦੇ ਨਾਮ ਤੇ ਇੱਕ ਧਰਮਸ਼ਾਲਾ ਵੀ ਸੀ ਦਿੱਲੀ 'ਚ। ਉੱਥੇ ਭਾਈ ਕਲਿਆਣਾ ਜੀ ਦੇ ਬੇਟੇ ਸੁਖਭਾਨ ਜੀ ਵਿਦਿਆਰਥੀਆਂ ਨੂੰ ਸੰਗੀਤ ਸਿਖਾਉਂਦੇ ਰਹੇ ਸੀ। ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸੀਸ ਤੇ ਧੜ ਨੂੰ ਮੁਗਲਾਂ ਦੇ ਪਹਿਰੇ 'ਚ ਚੁੱਕਣ ਦੀ ਸਾਰੀ ਪਲੈਨਿੰਗ ਇਸੇ ਧਰਮਸ਼ਾਲਾ 'ਚ ਕੀਤੀ ਗਈ ਸੀ। ਕਿਹਨੇ ਕਿਹਨੇ ਪਲੈਨਿੰਗ ਕੀਤੀ ਸੀ ਤੇ ਕਿਵੇਂ ਕੀਤੀ ਗਈ ਸੀ, ਉਹ ਅੱਗੇ ਵੀਡੀਓ 'ਚ ਜਾਣਾਂਗੇ। ਸੁਖਭਾਨ ਜੀ ਦਾ ਲੜਕਾ ਸੀ ਜਸਭਾਨ, ਤੇ ਜਸਭਾਨ ਜੀ ਦੇ ਅੱਗੋਂ ਦੋ ਲੜਕੇ ਸੀਗੇ, ਭਾਈ ਆਗਿਆ ਰਾਮ ਤੇ ਭਾਈ ਸਦਾਨੰਦ ਜੀ। ਜਿਹੜੇ ਭਾਈ ਸਦਾਨੰਦ ਜੀ ਸੀਗੇ, ਉਹ ਗੁਰੂ ਤੇਗ ਬਹਾਦਰ ਜੀ ਦੇ ਬਹੁਤ ਖਾਸ ਸੀਗੇ। ਭਾਈ ਸਦਾਨੰਦ ਜੀ ਦਾ ਵਿਆਹ ਵੀ ਗੁਰੂ ਤੇਗ ਬਹਾਦਰ ਜੀ ਨੇ ਕਰਵਾਇਆ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਧਰਮ ਪ੍ਰਚਾਰ ਲਈ ਕਿਤੇ ਜਾਂਦੇ ਸੀ ਤਾਂ ਭਾਈ ਸਦਾਨੰਦ ਜੀ ਦਾ ਪਰਿਵਾਰ ਵੀ ਨਾਲ ਹੀ ਜਾਂਦਾ ਸੀ। ਪਟਨੇ 'ਚ ਭਾਈ ਸਦਾਨੰਦ ਜੀ ਦੇ ਘਰ ਇੱਕ ਪੁੱਤਰ ਪੈਦਾ ਹੁੰਦਾ ਹੈ, ਜਿਹਦਾ ਨਾਮ ਗੁਰੂ ਤੇਗ ਬਹਾਦਰ ਜੀ ਨੇ ਰੱਖਿਆ ਸੀ ਜੈਤਾ। ਸੰਨ 1666 'ਚ ਗੁਰੂ ਤੇਗ ਬਹਾਦਰ ਜੀ ਅਸਾਮ ਤੇ ਬੰਗਾਲ ਦੀ ਯਾਤਰਾ ਤੇ ਗਏ ਸੀ। ਭਾਈ ਸਦਾਨੰਦ ਜੀ ਵੀ ਉਹਨਾਂ ਦੇ ਨਾਲ ਹੀ ਸੀਗੇ। ਉਹਨਾਂ ਨੂੰ ਉੱਥੇ ਖਬਰ ਪਹੁੰਚਦੀ ਹੈ ਵੀ ਪਟਨੇ ਗੁਰੂ ਤੇਗ ਬਹਾਦਰ ਜੀ ਦੇ ਘਰ ਲੜਕੇ ਨੇ ਜਨਮ ਲਿਆ। ਇਹ ਬਾਲਕ ਸਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਉਹਨਾਂ ਦੇ ਜਨਮ ਦੇ ਅਗਲੇ ਦਿਨ ਹੀ ਭਾਈ ਸਦਾਨੰਦ ਜੀ ਦੇ ਘਰ ਵੀ ਇੱਕ ਬੱਚੇ ਦਾ ਜਨਮ ਹੁੰਦਾ ਹੈ। ਉਸ ਬੱਚੇ ਦਾ ਨਾਮ ਵੀ ਗੁਰੂ ਤੇਗ ਬਹਾਦਰ ਜੀ ਨੇ ਰੱਖਿਆ ਸੀ। ਉਸ ਬੱਚੇ ਦਾ ਨਾਮ ਰੱਖਿਆ ਗਿਆ ਸੀ ਸੰਗਤ।
ਇਹਨਾਂ ਗੱਲਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਭਾਈ ਜੈਤਾ ਜੀ ਦੇ ਪਰਿਵਾਰ ਦਾ ਗੁਰੂ ਘਰ ਨਾਲ ਕਿੰਨਾ ਗੂੜ੍ਹਾ ਪਿਆਰ ਸੀ। ਭਾਈ ਜੈਤਾ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਖਾਸ ਦੋਸਤ ਸੀਗੇ। ਉਹ ਬੇਬੇ ਨਾਨਕੀ, ਮਾਤਾ ਗੁਜਰੀ ਜੀ ਤੇ ਗੁਰੂ ਤੇਗ ਬਹਾਦਰ ਜੀ ਦੇ ਹੱਥਾਂ 'ਚ ਹੀ ਖੇਡੇ ਗਏ। ਕਈ ਇਤਿਹਾਸਕਾਰ ਲਿਖਦੇ ਆ ਵੀ ਇੱਕ ਵਾਰੀ ਬਾਲ ਜੈਤਾ ਜੀ ਨੇ ਬਾਲ ਗੋਬਿੰਦ ਰਾਏ ਜੀ ਦੀ ਪੱਗ ਆਪਣੇ ਸਿਰ ਤੇ ਬੰਨ੍ਹਣੀ ਸ਼ੁਰੂ ਕਰਤੀ। ਜਦੋਂ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਹਨਾਂ ਨੇ ਪੱਗ ਗੋਬਿੰਦ ਰਾਏ ਜੀ ਨੂੰ ਵਾਪਸ ਕਰ ਦਿੱਤੀ। ਗੋਬਿੰਦ ਰਾਏ ਜੀ ਨੇ ਜਵਾਬ ਵਿੱਚ ਕਿਹਾ, ਭਾਈ ਜੈਤੇ, ਮੇਰੀ ਪੱਗ ਬੰਨ੍ਹਣ ਦਾ ਸਮਾਂ ਅਜੇ ਨਹੀਂ ਆਇਆ। ਜਦੋਂ ਸਮਾਂ ਆਏਗਾ, ਮੈਂ ਖੁਦ ਇਸ ਪੱਗ ਨੂੰ ਤੇਰੇ ਸਿਰ ਤੇ ਬੰਨਾਂਗਾ। ਬਚਪਨ 'ਚ ਹੀ ਉਹਨਾਂ ਨੇ ਘੋੜਸਵਾਰੀ, ਨੇਜਾਬਾਜ਼ੀ ਤੇ ਤਲਵਾਰਬਾਜ਼ੀ 'ਚ ਮਹਾਰਤ ਹਾਸਲ ਕਰ ਲਈ ਸੀ। ਉਹ ਦੋਵਾਂ ਹੱਥਾਂ ਨਾਲ ਇਕੱਠੇ ਤਲਵਾਰ ਚਲਾ ਸਕਦੇ ਸੀ। ਭਾਈ ਜੈਤਾ ਜੀ ਘੋੜੇ ਦੀ ਪਿੱਠ ਤੇ ਖੜੇ ਹੋ ਕੇ, ਲਗਾਮ ਮੂੰਹ 'ਚ ਰੱਖ ਕੇ ਤੇ ਦੋਵਾਂ ਹੱਥਾਂ ਨਾਲ ਤਲਵਾਰ ਚਲਾਉਣ 'ਚ ਵੀ ਨਿਪੁੰਨ ਸੀਗੇ। ਬਹੁਤ ਘੱਟ ਯੋਧੇ ਹੁੰਦੇ ਆ ਜੋ ਐਦਾਂ ਕਰ ਸਕਦੇ ਆ। ਹੁਣ ਅਸੀਂ ਆਉਂਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਵਾਲੀ ਘਟਨਾ ਤੇ। ਇਸ ਟਾਈਮ ਜ਼ਬਰਦਸਤੀ ਲੋਕਾਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਸੀ। ਗੈਰ ਮੁਸਲਮਾਨਾਂ ਲਈ ਸਰਕਾਰੀ ਕਾਰੋਬਾਰ ਤੇ ਨੌਕਰੀਆਂ ਬੰਦ ਕਰ ਦਿੱਤੀਆਂ ਗਈਆਂ। ਮੰਦਰ ਢਾਏ ਜਾ ਰਹੇ ਸੀ ਤੇ ਮਸਜਿਦ ਮਸੀਤਾਂ ਦੀ ਉਸਾਰੀ ਹੋ ਰਹੀ ਸੀ। ਗੈਰ ਮੁਸਲਮਾਨਾਂ ਕੋਲ ਦੋ ਹੀ ਰਸਤੇ ਸੀਗੇ, ਜਾਂ ਤਾਂ ਦੀਨ ਕਾਇਮ ਰੱਖਦਿਆਂ ਮੌਤ ਨੂੰ ਗਲਵੱਕੜੀ ਪਾਉਂਦੇ ਜਾਂ ਫਿਰ ਦੀਨ ਗਵਾ ਕੇ ਮੁਸਲਮਾਨ ਹੋਣਾ ਸਵੀਕਾਰ ਕਰਦੇ। ਹਜ਼ਾਰਾਂ ਹਿੰਦੂਆਂ ਦੇ ਜੰਜੂ ਹਰ ਦਿਨ ਲਾਏ ਜਾ ਰਹੇ ਸੀ। ਜਿਹੜੇ ਤਾਂ ਜ਼ਿੰਦਗੀ ਨੂੰ ਪਿਆਰ ਕਰਦੇ ਸੀ, ਉਹ ਦੀਨ ਗਵਾ ਕੇ ਇਸਲਾਮ ਧਰਮ ਕਬੂਲ ਕਰ ਰਹੇ ਸੀ। ਦੁੱਖਾਂ ਦੀ ਇਸ ਘੜੀ 'ਚ ਕਸ਼ਮੀਰੀ ਪੰਡਤਾਂ ਦਾ ਵਫਦ ਪੰਡਿਤ ਕਿਰਪਾ ਰਾਮ ਦੀ ਅਗਵਾਈ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਅਨੰਦਪੁਰ ਸਾਹਿਬ ਪਹੁੰਚਿਆ। ਭਰੀ ਸੰਗਤ 'ਚ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਨੇ ਪੁੱਛਿਆ, ਗੁਰਦੇਵ ਪਿਤਾ, ਮੈਂ ਸਭ ਕੁਝ ਸਹਿ ਸਕਦਾ ਹਾਂ, ਪਰ ਸਤਾਇਆਂ ਹੋਇਆਂ ਦੀਆਂ ਅੱਖਾਂ ਵਿੱਚ ਛਲਕਦੇ ਹੰਝੂ ਮੈਥੋਂ ਨਹੀਂ ਸਹਾਰੇ ਜਾਂਦੇ। ਕੋਈ ਉਪਾਅ ਦੱਸੋ ਜਿਹਦੇ ਨਾਲ ਦੁਖੀਆਂ ਦਾ ਕਲਿਆਣ ਹੋ ਸਕੇ। ਅੱਗੋਂ ਗੁਰੂ ਤੇਗ ਬਹਾਦਰ ਜੀ ਕਹਿੰਦੇ ਆ ਵੀ ਜਿਵੇਂ ਕਮਜ਼ੋਰ ਹੋ ਚੁੱਕੇ ਸਰੀਰ ਨੂੰ ਖੂਨ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਨਿਤਾਣੀ ਹੋ ਚੁੱਕੀ ਕੌਮ ਨੂੰ ਨਵੇਂ ਸਿਰਿਓਂ ਸੁਰਜੀਤ ਕਰਨ ਵਾਸਤੇ ਕਿਸੇ ਮਹਾਨ ਪੁਰਸ਼ ਦੀ ਕੁਰਬਾਨੀ ਦੀ ਲੋੜ ਹੁੰਦੀ ਹੈ। ਕੋਈ ਮਹਾਨ ਤਪਸਵੀ ਇਹਨਾਂ ਦੀ ਥਾਂ ਕੁਰਬਾਨੀ ਦੇਵੇ ਤਾਂ ਇਹਨਾਂ ਦਾ ਧਰਮ ਬਚ ਸਕਦਾ ਹੈ, ਹੋਰ ਕੋਈ ਰਸਤਾ ਨਹੀਂ। ਸਾਹਿਬਜ਼ਾਦਾ ਗੋਬਿੰਦ ਰਾਏ ਜੀ ਅੱਗਿਓਂ ਬੋਲੇ, ਗੁਰਦੇਵ ਪਿਤਾ, ਇਹ ਨਿਤਾਣੇ ਗੁਰੂ ਨਾਨਕ ਦੀ ਸ਼ਰਨ 'ਚ ਆਏ ਨੇ। ਜੇ ਕੁਰਬਾਨੀ ਦਿੱਤਿਆਂ ਇਹਨਾਂ ਦਾ ਧਰਮ ਬਚਦਾ ਹੈ ਤਾਂ ਇਹ ਕੁਰਬਾਨੀ ਆਪ ਜੀ ਨੂੰ ਕਰਨੀ ਸੋਭਦੀ ਹੈ। ਹਜ਼ੂਰ ਨਾਲੋਂ ਮਹਾਨ ਤਪਸਵੀ ਹੋਰ ਕੌਣ ਹੈ? ਇਹ ਸੀ ਗੋਬਿੰਦ ਰਾਏ ਜੀ ਦੀ ਪਹਿਲੀ ਕੁਰਬਾਨੀ, ਜਿਹਦੀ ਮਿਸਾਲ ਪੂਰੀ ਦੁਨੀਆ ਦੇ ਇਤਿਹਾਸ 'ਚ ਮਿਲਣੀ ਬਹੁਤ ਮੁਸ਼ਕਲ ਹੈ ਕਿ ਬਗਾਨਿਆਂ ਦੇ ਧਰਮ ਦੀ ਰੱਖਿਆ ਲਈ ਪਿਤਾ ਨੂੰ ਕੁਰਬਾਨ ਹੋਣ ਲਈ ਤੋਰਨਾ। ਸੰਨ 1675 ਦੇ ਅੱਧ 'ਚ ਗੁਰੂ ਤੇਗ ਬਹਾਦਰ ਜੀ ਦਿੱਲੀ ਨੂੰ ਤੁਰ ਪੈਂਦੇ ਹੈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਉਦੇ ਜੀ, ਭਾਈ ਜੈਤਾ ਜੀ ਤੇ ਭਾਈ ਗੁਰਦਿੱਤਾ ਜੀ ਵੀ ਉਹਨਾਂ ਦੇ ਨਾਲ ਦਿੱਲੀ ਗਏ।
15 ਸਤੰਬਰ 1675 ਈਸਵੀ ਨੂੰ ਆਗਰਾ 'ਚੋਂ ਗੁਰੂ ਤੇਗ ਬਹਾਦਰ ਜੀ ਤੇ ਪੰਜ ਸਿੱਖਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਉਦੇ ਜੀ ਤੇ ਭਾਈ ਜੈਤਾ ਜੀ ਨੂੰ ਕੋਤਵਾਲ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ। ਉਹਨਾਂ ਨੂੰ ਦਿੱਲੀ ਲਿਆਂਦਾ ਗਿਆ। ਕਾਜ਼ੀ ਅਬਦੁਲ ਵਹਾਬ ਨੇ ਤਿੰਨ ਆਪਸ਼ਨ ਰੱਖੇ ਗੁਰੂ ਜੀ ਅੱਗੇ। ਪਹਿਲਾ ਸੀ ਕਿ ਜੇ ਤੁਸੀਂ ਆਪਣੇ ਆਪ ਨੂੰ ਗੁਰੂ ਕਹਿੰਦੇ ਹੋ ਤਾਂ ਕੋਈ ਕਰਾਮਾਤ ਦਿਖਾਓ। ਦੂਜਾ, ਕਲਮਾ ਪੜ੍ਹ ਕੇ ਇਸਲਾਮ ਕਬੂਲ ਕਰ ਲਓ ਤੇ ਤੀਜਾ, ਮਰਨ ਲਈ ਤਿਆਰ ਹੋ ਜਾਓ। ਗੁਰੂ ਜੀ ਨੇ ਕਿਹਾ ਕਿ ਚਮਤਕਾਰ ਸਿਰਫ ਪਰਮਾਤਮਾ ਕਰ ਸਕਦਾ ਹੈ, ਅਸੀਂ ਉਸ ਦੇ ਸੇਵਕ ਹਾਂ। ਤੇ ਰਹੀ ਗੱਲ ਧਰਮ ਪਰਿਵਰਤਨ ਦੀ, ਤਾਂ ਧਰਮ ਇੱਕ ਵਿਅਕਤੀ ਦਾ ਨਿੱਜੀ ਮਾਮਲਾ ਹੈ। ਕਿਸੇ ਨੂੰ ਵੀ ਕਿਸੇ ਦੇ ਧਰਮ ਨੂੰ ਬਦਲਣ ਜਾਂ ਕਿਸੇ ਹੋਰ ਧਰਮ ਨੂੰ ਨੀਵਾਂ ਦਿਖਾਉਣ ਦਾ ਅਧਿਕਾਰ ਨਹੀਂ ਹੈ। ਤੇ ਹੁਣ ਇੱਕੋ ਤੀਸਰਾ ਰਾਹ ਹੀ ਬਚਦਾ ਹੈ ਤੇ ਮੈਂ ਉਹਦੇ ਲਈ ਤਿਆਰ ਹਾਂ। ਔਰੰਗਜ਼ੇਬ ਬਾਦਸ਼ਾਹ ਦੀ ਬੇਟੀ ਜ਼ੈਬੁਨਿਸਾ ਆਪਣੇ ਪਿਤਾ ਔਰੰਗਜ਼ੇਬ ਵਾਂਗ ਕਰੂਰ ਨਹੀਂ ਸੀ, ਉਹ ਇੱਕ ਸੱਚੀ ਮੁਸਲਮਾਨ ਸੀ। ਉਹ ਨਹੀਂ ਚਾਹੁੰਦੀ ਸੀ ਵੀ ਗੁਰੂ ਤੇਗ ਬਹਾਦਰ ਜੀ ਵਰਗੀ ਰੱਬੀ ਰੂਹ ਦੀ ਸ਼ਹਾਦਤ ਦਾ ਪਾਪ ਸਾਡੇ ਖਾਨਦਾਨ ਦੇ ਸਿਰ ਆਵੇ। ਫਿਰ ਜ਼ੈਬੁਨਿਸਾ ਚਾਂਦਨੀ ਚੌਂਕ ਦੇ ਕੋਤਵਾਲ ਖਵਾਜਾ ਅਬਦੁੱਲਾ ਨੂੰ ਕਹਿੰਦੀ ਹੈ ਕਿ ਕਿਸੇ ਤਰ੍ਹਾਂ ਗੁਰੂ ਜੀ ਨੂੰ ਕੈਦ ਚੋਂ ਆਜ਼ਾਦ ਕਰ ਦੇਵੇ। ਉਹ ਕੋਤਵਾਲ ਅਬਦੁੱਲਾ ਖੁਦ ਵੀ ਇਹੀ ਚਾਹੁੰਦਾ ਸੀ। ਫਿਰ ਕੋਤਵਾਲ ਪਹੁੰਚਦਾ ਹੈ ਗੁਰੂ ਜੀ ਕੋਲ ਤੇ ਹੱਥ ਜੋੜ ਕੇ ਬੇਨਤੀ ਕਰਦਾ ਹੈ, ਗੁਰੂ ਜੀ, ਤੁਸੀਂ ਇਸ ਜੇਲ੍ਹ ਚੋਂ ਨਿਕਲ ਜਾਓ, ਮੈਂ ਸਾਰਾ ਇੰਤਜ਼ਾਮ ਕਰ ਦਵਾਂਗਾ ਤੁਹਾਡੇ ਨਿਕਲਣ ਦਾ, ਮੇਰੇ ਆਦਮੀ ਤੁਹਾਨੂੰ ਸੁਰੱਖਿਅਤ ਘਰ ਪਹੁੰਚਾ ਦੇਣਗੇ। ਅੱਗੋਂ ਗੁਰੂ ਜੀ ਦਾ ਜਵਾਬ ਸੀ ਕਿ ਮੈਂ ਤੇਰੀਆਂ ਭਾਵਨਾਵਾਂ ਦੀ ਕਦਰ ਕਰਦਾ ਹਾਂ, ਪਰ ਮੈਂ ਆਪਣੀ ਮਰਜ਼ੀ ਨਾਲ ਇੱਥੇ ਕੁਰਬਾਨੀ ਦੇਣ ਆਇਆ ਹਾਂ। ਆਪਣੇ ਮਕਸਦ ਨੂੰ ਪੂਰਾ ਕਰਨ ਲਈ ਮੈਨੂੰ ਇਹ ਕੁਰਬਾਨੀ ਦੇਣੀ ਹੀ ਪਏਗੀ। ਅਬਦੁੱਲਾ ਨਿਰਾਸ਼ ਹੋ ਗਿਆ ਇਹ ਸੁਣ ਕੇ। ਫਿਰ ਗੁਰੂ ਜੀ ਕਹਿੰਦੇ ਆ ਵੀ ਜੇ ਤੂੰ ਮਦਦ ਕਰਨਾ ਹੀ ਚਾਹੁੰਦਾ ਹੈ ਤਾਂ ਮੇਰੇ ਦੋ ਸਿੱਖਾਂ ਨੂੰ ਬਾਹਰ ਕੱਢ ਦੇ। ਗੁਰੂ ਜੀ ਨੂੰ ਪਤਾ ਸੀ ਕਿ ਭਵਿੱਖ 'ਚ ਕਈ ਕਾਰਜ ਨੇਪਰੇ ਚਾੜ੍ਹਨ ਲਈ ਇਹਨਾਂ ਸਿੱਖਾਂ ਦੀ ਲੋੜ ਪਏਗੀ। ਤੇ ਫਿਰ ਖਵਾਜਾ ਅਬਦੁੱਲਾ ਤੇ ਔਰੰਗਜ਼ੇਬ ਦੀ ਬੇਟੀ ਜੈਬੁਨਿਸਾ ਦੀ ਮਦਦ ਨਾਲ ਭਾਈ ਜੈਤਾ ਜੀ ਤੇ ਭਾਈ ਉਦੇ ਜੀ ਜੇਲ੍ਹ ਚੋਂ ਨਿਕਲ ਜਾਂਦੇ ਆ। ਜੇਲ੍ਹ ਤੋਂ ਨਿਕਲਣ ਤੋਂ ਬਾਅਦ ਭਾਈ ਜੈਤਾ ਜੀ ਨੇ ਕਈ ਵਾਰ ਦਿੱਲੀ ਤੋਂ ਅਨੰਦਪੁਰ ਸਾਹਿਬ ਦਾ ਸਫ਼ਰ ਕੀਤਾ। ਉਹਨਾਂ ਨੇ ਇੱਕ ਸੰਦੇਸ਼ ਵਾਹਕ ਦਾ ਕੰਮ ਕੀਤਾ। ਉਦੋਂ ਉਹ ਦਿੱਲੀ ਦੀ ਹਰ ਖਬਰ ਅਨੰਦਪੁਰ ਸਾਹਿਬ ਪਹੁੰਚਾਉਂਦੇ ਰਹੇ। ਕੋਤਵਾਲ ਅਬਦੁੱਲਾ ਤੇ ਜ਼ੈਬੁਨਿਸਾ ਦੀ ਮਦਦ ਨਾਲ ਉਹ ਗੁਰੂ ਤੇਗ ਬਹਾਦਰ ਜੀ ਨੂੰ ਮਿਲਦੇ ਤੇ ਉਹਨਾਂ ਦਾ ਸੰਦੇਸ਼ ਅਨੰਦਪੁਰ ਸਾਹਿਬ ਪਹੁੰਚਾਉਂਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਿਹੜੇ 57 ਸ਼ਲੋਕ ਹੈ ਗੁਰੂ ਤੇਗ ਬਹਾਦਰ ਜੀ ਦੇ, ਉਹ ਵੀ ਗੁਰੂ ਜੀ ਨੇ ਜੇਲ੍ਹ ਚੋਂ ਹੀ ਭੇਜੇ ਸੀ ਅਨੰਦਪੁਰ ਸਾਹਿਬ, ਭਾਈ ਜੈਤਾ ਜੀ ਦੇ ਹੱਥ ਭੇਜੇ ਸੀ। ਨਾਲ ਉਹਨਾਂ ਨੇ ਇੱਕ ਨਾਰੀਅਲ, 5 ਪੈਸੇ ਤੇ ਗੁਰਗੱਦੀ ਦਾ ਤਿਲਕ ਭੇਜਿਆ। ਇਹ ਸਭ ਕੁਝ ਲੈ ਕੇ ਭਾਈ ਜੈਤਾ ਜੀ ਪਹੁੰਚਦੇ ਆ ਅਨੰਦਪੁਰ ਸਾਹਿਬ ਗੋਬਿੰਦ ਰਾਏ ਜੀ ਤੇ ਮਾਤਾ ਗੁਜਰੀ ਜੀ ਕੋਲ। ਉੱਥੇ ਆ ਕੇ ਸਾਰਾ ਹਾਲ ਦੱਸਦੇ ਆ ਦਿੱਲੀ ਦਾ ਤੇ ਨਾਲ ਹੀ ਦੱਸਦੇ ਆ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੁਣ ਤੈਅ ਹੈ। ਇਹ ਸੁਣ ਕੇ ਗੋਬਿੰਦ ਰਾਏ ਜੀ ਕਹਿੰਦੇ ਆ ਵੀ ਉਹਨਾਂ ਦਾ ਪਵਿੱਤਰ ਸੀਸ ਅਨੰਦਪੁਰ ਲੈ ਕੇ ਆਉਣਾ ਹੈ। ਉਹ ਬੈਠੀ ਸੰਗਤ ਨੂੰ ਪੁੱਛਦੇ ਨੇ, ਕੋਈ ਹੈ ਜੋ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਲੈ ਕੇ ਆਵੇ? ਕਿਉਂਕਿ ਇਹ ਕੰਮ ਖਤਰੇ ਵਾਲਾ ਸੀ, ਕਿਸੇ ਦੇ ਜਵਾਬ ਦੇਣ ਤੋਂ ਪਹਿਲਾਂ ਹੀ ਭਾਈ ਜੈਤਾ ਜੀ ਕਹਿੰਦੇ ਨੇ, ਇਹ ਸੇਵਾ ਮੈਂ ਕਰਾਂਗਾ। ਤੇ ਫਿਰ ਗੁਰੂ ਗੋਬਿੰਦ ਰਾਏ ਜੀ ਤੇ ਮਾਤਾ ਗੁਜਰੀ ਜੀ ਤੋਂ ਆਗਿਆ ਲੈ ਕੇ ਭਾਈ ਜੈਤਾ ਜੀ ਉਸੇ ਵੇਲੇ ਵਾਪਸ ਮੁੜ ਪੈਂਦੇ ਆ ਦਿੱਲੀ ਵੱਲ ਨੂੰ।
ਜਿਵੇਂ ਵੀਡੀਓ ਦੇ ਸ਼ੁਰੂ 'ਚ ਤੁਹਾਨੂੰ ਦੱਸਿਆ ਕਿ ਦਿੱਲੀ 'ਚ ਭਾਈ ਜੈਤਾ ਜੀ ਦੇ ਪੁਰਖਿਆਂ ਦੀ ਧਰਮਸ਼ਾਲਾ ਸੀ ਭਾਈ ਕਲਿਆਣਾ ਜੀ ਦੇ ਨਾਮ ਤੋਂ। ਉੱਥੇ ਪਹੁੰਚਦੇ ਆ ਫਿਰ ਭਾਈ ਜੈਤਾ ਜੀ। ਭਾਈ ਜੈਤਾ ਜੀ ਦੇ ਪਿਤਾ ਸਦਾਨੰਦ ਜੀ ਤੇ ਤਾਇਆ ਆਗਿਆ ਰਾਮ ਜੀ ਪਹਿਲਾਂ ਹੀ ਮੌਜੂਦ ਸੀਗੇ ਉੱਥੇ। ਉਧਰ ਔਰੰਗਜ਼ੇਬ ਨੇ ਪੂਰਾ ਜ਼ੋਰ ਲਾ ਲਿਆ ਸੀ ਕਿ ਗੁਰੂ ਜੀ ਇਸਲਾਮ ਕਬੂਲ ਕਰ ਲੈਣ ਜਾਂ ਕੋਈ ਕਰਾਮਾਤ ਦਿਖਾਉਣ। ਗੁਰੂ ਜੀ ਦੇ ਤਿੰਨ ਸਾਥੀ ਸਿੱਖਾਂ ਨੂੰ ਗੁਰੂ ਜੀ ਦੇ ਸਾਹਮਣੇ ਬੜੀ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ ਗਿਆ ਸੀ। ਭਾਈ ਮਤੀ ਦਾਸ ਜੀ ਨੂੰ ਲੱਕੜੀ ਦੇ ਟੁਕੜਿਆਂ ਨਾਲ ਬੰਨ੍ਹ ਕੇ ਆਰੇ ਨਾਲ ਉਹਨਾਂ ਦੇ ਸਰੀਰ ਦੇ ਦੋ ਹਿੱਸੇ ਕਰ ਦਿੱਤੇ ਗਏ। ਭਾਈ ਦਿਆਲਾ ਜੀ ਨੂੰ ਪਾਣੀ ਦੀ ਉਬਲਦੀ ਦੇਗ ਵਿੱਚ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਸਤੀ ਦਾਸ ਜੀ ਨੂੰ ਰੂੰ 'ਚ ਲਪੇਟ ਕੇ ਅੱਗ ਲਗਾ ਦਿੱਤੀ ਗਈ। ਤੇ ਫਿਰ 11 ਨਵੰਬਰ 1675 ਨੂੰ ਦਿੱਲੀ ਦੇ ਚਾਂਦਨੀ ਚੌਂਕ 'ਚ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਜ਼ੁਲਮੀ ਬਾਦਸ਼ਾਹ ਵੱਲੋਂ ਫਿਰ ਗੁਰੂ ਜੀ ਦੀ ਪਵਿੱਤਰ ਦੇਹ ਦੇ ਆਲੇ ਦੁਆਲੇ ਹਾਈ ਸਿਕਿਉਰਿਟੀ ਤੈਨਾਤ ਕਰ ਦਿੱਤੀ ਜਾਂਦੀ ਹੈ। ਐਲਾਨ ਕਰ ਦਿੱਤਾ ਜਾਂਦਾ ਹੈ ਵੀ ਜੇ ਕੋਈ ਵੀ ਸਿੱਖ ਜਾਂ ਕਹਿ ਲਓ ਕੋਈ ਵੀ ਹੋਰ ਬੰਦਾ ਗੁਰੂ ਜੀ ਦੀ ਦੇਹ ਨੂੰ ਇੱਥੋਂ ਲੈ ਕੇ ਗਿਆ ਤਾਂ ਉਹਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ ਜਾਊਗਾ। ਬਹੁਤ ਸਾਰੇ ਸਿੱਖ ਵੀ ਸੀਗੇ ਉੱਥੇ ਤੇ ਹੋਰ ਵੀ ਬਹੁਤ ਸਾਰੇ ਲੋਕ ਸੀਗੇ ਉੱਥੇ। ਜਾਣ ਬੁੱਝ ਕੇ ਭੀੜ ਇਕੱਠੀ ਕਰਵਾਈ ਗਈ ਸੀ ਔਰੰਗਜ਼ੇਬ ਵੱਲੋਂ। ਉਹ ਦੱਸਣਾ ਚਾਹੁੰਦਾ ਸੀ ਕਿ ਅਸੀਂ ਸਿੱਖਾਂ ਦਾ ਗੁਰੂ ਸ਼ਹੀਦ ਕਰ ਰਹੇ ਹਾਂ, ਜਿਹਨੇ ਹਿੰਦੂਆਂ, ਕਸ਼ਮੀਰੀ ਪੰਡਤਾਂ ਦੀ ਜ਼ਿੰਮੇਵਾਰੀ ਚੁੱਕੀ ਹੋਈ ਹੈ। ਉਦੋਂ ਭਾਈ ਜੈਤਾ ਜੀ, ਭਾਈ ਸਦਾਨੰਦ ਜੀ, ਭਾਈ ਆਗਿਆ ਰਾਮ ਜੀ, ਭਾਈ ਉਦੇ ਜੀ ਤੇ ਭਾਈ ਗੁਰਦਿੱਤਾ ਜੀ ਵੀ ਉੱਥੇ ਭੀੜ 'ਚ ਮੌਜੂਦ ਸੀਗੇ। ਫਿਰ ਉਹ ਸਿੱਖ ਕਲਿਆਣਾ ਜੀ ਦੀ ਧਰਮਸ਼ਾਲਾ 'ਚ ਪਲਾਨ ਬਣਾਉਂਦੇ ਆ ਕਿ ਕਿਵੇਂ ਗੁਰੂ ਜੀ ਦੀ ਪਵਿੱਤਰ ਦੇਹ ਤੇ ਸੀਸ ਨੂੰ ਮੁਗਲ ਸੈਨਿਕਾਂ ਦੇ ਸਖਤ ਪਹਿਰੇ 'ਚੋਂ ਲੈ ਕੇ ਆਉਣਾ ਹੈ। ਉਦੋਂ ਫਿਰ ਉਹ ਸੋਚਦੇ ਆ ਵੀ ਜੇ ਅਸੀਂ ਗੁਰੂ ਜੀ ਦਾ ਪਵਿੱਤਰ ਸੀਸ ਤੇ ਧੜ ਚੁੱਕ ਵੀ ਲਿਆ ਤਾਂ ਮੁਗਲ ਸੈਨਿਕਾਂ ਨੂੰ ਤਾਂ ਨਾਲ ਹੀ ਪਤਾ ਲੱਗ ਜਾਣਾ। ਉਹਨਾਂ ਨੇ ਤਾਂ ਚਾਂਦਨੀ ਚੌਂਕ ਨਹੀਂ ਲੰਘਣ ਦੇਣਾ ਸਾਨੂੰ। ਅਸੀਂ ਗੁਰੂ ਜੀ ਦੇ ਪਵਿੱਤਰ ਸਰੀਰ ਦੀ ਬੇਅਦਬੀ ਨਹੀਂ ਹੋਣ ਦੇ ਸਕਦੇ। ਫਿਰ ਭਾਈ ਜੈਤਾ ਜੀ ਕਹਿੰਦੇ ਆ ਕਿ ਮੇਰਾ ਸੀਸ ਤੇ ਧੜ ਵੱਖ ਕਰਕੇ ਗੁਰੂ ਜੀ ਦੇ ਸੀਸ ਤੇ ਧੜ ਨਾਲ ਬਦਲ ਦਿਓ। ਏਦਾਂ ਸੈਨਿਕਾਂ ਨੂੰ ਪਤਾ ਵੀ ਨਹੀਂ ਲੱਗੇਗਾ ਤੇ ਜਦੋਂ ਨੂੰ ਪਤਾ ਲੱਗੇਗਾ ਅਸੀਂ ਦਿੱਲੀ ਤੋਂ ਬਹੁਤ ਦੂਰ ਨਿਕਲ ਗਏ ਹੋਵਾਂਗੇ। ਭਾਈ ਜੈਤਾ ਜੀ ਦੀ ਗੱਲ ਸੁਣ ਕੇ ਉਹਨਾਂ ਦੇ ਪਿਤਾ ਸਦਾਨੰਦ ਜੀ ਕਹਿੰਦੇ ਆ ਵੀ ਨਹੀਂ, ਸਾਡੀ ਹੁਣ ਉਮਰ ਵੀ ਹੋ ਚੁੱਕੀ ਹੈ, ਮੇਰਾ ਸੀਸ ਧੜ ਤੋਂ ਅੱਡ ਕੀਤਾ ਜਾਵੇ। ਵੈਸੇ ਵੀ ਤੂੰ ਜਵਾਨ ਹੈ, ਤੂੰ ਗੁਰੂ ਜੀ ਦੇ ਸੀਸ ਨੂੰ ਮੁਗਲਾਂ ਤੋਂ ਬਚਾ ਕੇ ਛੇਤੀ ਅਨੰਦਪੁਰ ਸਾਹਿਬ ਪਹੁੰਚਾ ਦੇਵੇਂਗਾ। ਰਸਤੇ ਵੀ ਚੰਗੀ ਤਰ੍ਹਾਂ ਪਤਾ ਹੈ ਤੈਨੂੰ। ਇਹ ਤਾਂ ਸੀ ਸੀਸ ਦੀ ਗੱਲ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਧੜ ਦਾ ਸੰਸਕਾਰ ਭਾਈ ਲੱਖੀ ਸ਼ਾਹ ਬੰਜਾਰਾ ਜੀ ਨੇ ਕੀਤਾ ਸੀ ਆਪਣੇ ਘਰ ਨੂੰ ਅੱਗ ਲਾ ਕੇ। ਉਹਨਾਂ ਦੀ ਮਦਦ ਲਈ ਜਾਂਦੀ ਹੈ ਫਿਰ। ਦਰਅਸਲ ਉਹਨਾਂ ਦੇ ਦਿੱਲੀ 'ਚ ਗੱਡੇ ਚੱਲਦੇ ਸੀ ਉਸ ਟਾਈਮ ਸਮਾਨ ਵਗੈਰਾ ਢੋਣ ਵਾਸਤੇ। ਅੱਛਾ, ਫਿਰ ਭਾਈ ਜੈਤਾ ਜੀ ਹੋਰੀਂ ਪਹੁੰਚਦੇ ਆ ਗੁਰੂ ਜੀ ਦੀ ਸ਼ਹੀਦੀ ਵਾਲੀ ਥਾਂ ਤੇ ਚਾਂਦਨੀ ਚੌਂਕ 'ਚ। ਉੱਥੇ ਫਿਰ ਭਾਈ ਜੈਤਾ ਜੀ ਭਾਈ ਸਦਾਨੰਦ ਜੀ ਦਾ ਸੀਸ ਧੜ ਤੋਂ ਅਲੱਗ ਕਰਕੇ ਗੁਰੂ ਜੀ ਦੇ ਸੀਸ ਤੇ ਧੜ ਨਾਲ ਬਦਲਾ ਦਿੰਦੇ ਆ।
ਇੱਥੇ ਅਲੱਗ-ਅਲੱਗ ਮੱਤ ਹੈ ਇਤਿਹਾਸਕਾਰਾਂ ਦੇ। ਕਈ ਕਹਿੰਦੇ ਆ ਕਿ ਜਦੋਂ ਸੈਨਿਕਾਂ ਦੀ ਸ਼ਿਫਟ ਚੇਂਜ ਹੋਣੀ ਸੀ, ਮਤਲਬ ਦਿਨ ਵਾਲੇ ਸੈਨਿਕਾਂ ਦੀ ਥਾਂ ਰਾਤ ਦੀ ਡਿਊਟੀ ਵਾਲੇ ਸੈਨਿਕ ਆਉਣੇ ਸੀ, ਓਨੇ ਕੁ ਸਮੇਂ 'ਚ ਇਹ ਸਾਰਾ ਕੁਝ ਕੀਤਾ ਗਿਆ। ਤੇ ਕਈ ਇਤਿਹਾਸਕਾਰ ਲਿਖਦੇ ਆ ਕਿ ਭਾਈ ਲੱਖੀ ਸ਼ਾਹ ਬੰਜਾਰਾ ਰੂੰ ਦੇ ਭਰੇ ਗੱਡੇ ਲੈ ਕੇ ਉੱਥੋਂ ਲੰਘਿਆ। 700 ਤੋਂ ਉੱਤੇ ਗੱਡੇ ਸੀਗੇ ਉਹਨਾਂ ਦੇ। ਬਲਦਾਂ ਤੋਂ ਡਰਦੇ ਮੁਗਲ ਸੈਨਿਕ ਜਰਾ ਪਾਸੇ ਹਟ ਕੇ ਖੜੋ ਗਏ, ਹਨੇਰਾ ਵੀ ਸੀਗਾ ਉੱਤੋਂ। ਤੇ ਫਿਰ ਉਸ ਟਾਈਮ ਸਿੱਖਾਂ ਨੇ ਗੁਰੂ ਜੀ ਦੇ ਸੀਸ ਤੇ ਧੜ ਦੀ ਅਦਲਾ ਬਦਲੀ ਕੀਤੀ। ਧੜ ਨੂੰ ਰੂੰ ਵਾਲੇ ਗੱਡੇ 'ਚ ਰੱਖਿਆ ਗਿਆ ਤੇ ਸੀਸ ਭਾਈ ਜੈਤਾ ਜੀ ਕੱਪੜੇ 'ਚ ਲਪੇਟ ਕੇ ਸਤਿਕਾਰ ਨਾਲ ਆਪਣੇ ਨਾਲ ਲੈ ਗਏ। ਲੱਖੀ ਸ਼ਾਹ ਬੰਜਾਰਾ ਪਵਿੱਤਰ ਧੜ ਲੈ ਕੇ ਪਹੁੰਚਦੇ ਆ ਆਪਣੀ ਹਵੇਲੀ ਤੇ। ਫਿਰ ਉਹਨਾਂ ਨੇ ਧੜ ਦਾ ਸੰਸਕਾਰ ਕਰਨ ਲਈ ਆਪਣੀ ਹਵੇਲੀ ਨੂੰ ਹੀ ਅੱਗ ਲਾ ਦਿੱਤੀ। ਅੱਗ ਦੀਆਂ ਲਪਟਾਂ ਦੇਖ ਕੇ ਲੋਕ ਇਕੱਠੇ ਹੋ ਗਏ, ਮੁਗਲ ਸੈਨਿਕ ਵੀ ਆ ਗਏ। ਭਾਈ ਲੱਖੀ ਸ਼ਾਹ ਬੰਜਾਰਾ ਤੇ ਉਹਨਾਂ ਦਾ ਪਰਿਵਾਰ ਜਾਣ ਬੁੱਝ ਕੇ ਰੌਲਾ ਪਾਉਣ ਲੱਗ ਪਏ ਵੀ ਸਾਡਾ ਘਰ ਸੜ ਗਿਆ, ਸਾਡਾ ਸਮਾਨ ਸੜ ਗਿਆ, ਸਾਡਾ ਨੁਕਸਾਨ ਹੋ ਗਿਆ। ਉਹ ਚਾਹੁੰਦੇ ਸੀ ਵੀ ਕਿਸੇ ਨੂੰ ਸ਼ੱਕ ਨਾ ਹੋਵੇ, ਸੋ ਇਸ ਤਰ੍ਹਾਂ ਕੀਤਾ ਗਿਆ ਸੀ ਗੁਰੂ ਜੀ ਦੇ ਪਵਿੱਤਰ ਧੜ ਦਾ ਸੰਸਕਾਰ। ਉਧਰ ਦੂਜੇ ਪਾਸੇ ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਵੱਲ ਰਵਾਨਾ ਹੋ ਚੁੱਕੇ ਸੀ। ਉਹ ਇੱਕ ਸੀਸ ਨਹੀਂ ਸੀ ਲੈ ਕੇ ਜਾ ਰਹੇ, ਬਲਕਿ ਦੋ ਸੀਸ ਲੈ ਕੇ ਜਾ ਰਹੇ ਸੀ। ਇੱਕ ਸੀਸ ਉਹਨਾਂ ਦਾ ਆਪਣਾ ਵੀ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਕਿਸੇ ਮੁਗਲ ਸੈਨਿਕ ਦੇ ਹੱਥ ਆ ਗਏ ਤਾਂ ਉਹਨਾਂ ਦਾ ਸੀਸ ਧੜ ਤੋਂ ਵੱਖ ਕਰ ਦਿੱਤਾ ਜਾਏਗਾ। ਫਿਰ ਵੀ ਉਹਨਾਂ ਨੇ ਪੂਰੀ ਦਲੇਰੀ ਨਾਲ ਗੁਰੂ ਗੋਬਿੰਦ ਰਾਏ ਜੀ ਦੇ ਹੁਕਮ ਤੇ ਪੂਰਾ ਉਤਰਨ ਦਾ ਨਿਸ਼ਚਾ ਕੀਤਾ। ਇੰਨਾ ਸੌਖਾ ਨਹੀਂ ਸੀ ਅਨੰਦਪੁਰ ਸਾਹਿਬ ਪਹੁੰਚਣਾ। ਪੈਦਲ ਸਫ਼ਰ ਤੈਅ ਕਰਦੇ ਆ ਉਹ ਜੰਗਲਾਂ ਝਾੜੀਆਂ 'ਚ ਹੁੰਦੇ ਹੋਏ। 5 ਦਿਨ ਦਾ ਸਫ਼ਰ ਸੀ। ਇਹ ਰਸਤਾ ਸੀਗਾ ਜਿਹੜਾ ਉਹਨਾਂ ਨੇ ਤੈਅ ਕਰਨਾ ਸੀ। ਉਧਰ ਦਿੱਲੀ 'ਚ ਵੀ ਰੌਲਾ ਪੈ ਚੁੱਕਾ ਸੀ ਜਦੋਂ ਪਤਾ ਲੱਗਾ ਕਿ ਚਾਂਦਨੀ ਚੌਂਕ 'ਚ ਪਿਆ ਸੀਸ ਤੇ ਧੜ ਗੁਰੂ ਤੇਗ ਬਹਾਦਰ ਜੀ ਦਾ ਨਹੀਂ ਹੈ। ਚੱਪੇ ਚੱਪੇ ਤੇ ਸੈਨਿਕਾਂ ਦਾ ਪਹਿਰਾ ਵਧਾ ਦਿੱਤਾ ਗਿਆ ਸੀ। ਦਿੱਲੀ ਦੇ ਜਗਤਪੁਰਾ ਤੋਂ ਜਮਨਾ ਨਦੀ ਪਾਰ ਕਰਦੇ ਆ ਭਾਈ ਜੈਤਾ ਜੀ। ਕੁਦਰਤੀ ਉਦੋਂ ਜਮਨਾ ਦਾ ਪਾਣੀ ਵੀ ਘੱਟ ਸੀ ਤੇ ਫਿਰ ਬਾਗਪਤ ਤੋਂ ਹੁੰਦੇ ਹੋਏ ਉਹ 12 ਨਵੰਬਰ ਦੀ ਸ਼ਾਮ ਨੂੰ ਪਹੁੰਚਦੇ ਆ ਤਰਾਵੜੀ। ਫਿਰ ਅੰਬਾਲਾ, ਨਾਭਾ ਸਾਹਿਬ ਤੇ ਹੋਰ ਸ਼ਹਿਰ ਲੰਘਦੇ ਲੰਘਦੇ ਕੀਰਤਪੁਰ ਸਾਹਿਬ ਪਹੁੰਚਦੇ ਆ। ਜਦੋਂ ਭਾਈ ਜੈਤਾ ਜੀ 15 ਨਵੰਬਰ ਨੂੰ ਕੀਰਤਪੁਰ ਸਾਹਿਬ ਪਹੁੰਚਦੇ ਆ ਸੀਸ ਲੈ ਕੇ ਗੁਰੂ ਤੇਗ ਬਹਾਦਰ ਜੀ ਦਾ, ਤਾਂ ਉਹ ਸਮਾਂ ਬਹੁਤ ਭਾਵੁਕ ਸੀ। ਉੱਥੇ ਗੁਰੂ ਗੋਬਿੰਦ ਰਾਏ ਜੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਲੈ ਕੇ ਆਉਣ ਵਾਲੇ ਭਾਈ ਜੈਤਾ ਜੀ ਨੂੰ ਗਲਵੱਕੜੀ 'ਚ ਲੈ ਲੈਂਦੇ ਨੇ ਤੇ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਦਿੰਦੇ ਨੇ। ਭਾਈ ਜੈਤਾ ਜੀ ਦਾ ਤੇ ਗੋਬਿੰਦ ਰਾਏ ਜੀ ਦਾ ਪਿਆਰ ਤਾਂ ਪਹਿਲਾਂ ਵੀ ਬਹੁਤ ਸੀ, ਪਰ ਹੁਣ ਹੋਰ ਵੀ ਵੱਧ ਗਿਆ। ਫਿਰ ਗੁਰੂ ਜੀ ਦੇ ਸੀਸ ਨੂੰ ਇੱਕ ਸੁੰਦਰ ਪਾਲਕੀ 'ਚ ਰੱਖ ਕੇ 16 ਨਵੰਬਰ ਨੂੰ ਅਨੰਦਪੁਰ ਸਾਹਿਬ ਲਿਜਾਇਆ ਗਿਆ। ਫਿਰ ਇੱਥੇ ਹੀ ਗੁਰੂ ਜੀ ਦੇ ਪਵਿੱਤਰ ਸੀਸ ਦਾ ਸੰਸਕਾਰ ਕੀਤਾ ਗਿਆ। ਉਸ ਥਾਂ ਤੇ ਅੱਜਕੱਲ੍ਹ ਗੁਰਦੁਆਰਾ ਸੀਸਗੰਜ ਸਾਹਿਬ ਸੁਸ਼ੋਭਿਤ ਹੈ। ਉਸ ਤੋਂ ਬਾਅਦ ਭਾਈ ਜੈਤਾ ਜੀ ਹਮੇਸ਼ਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਦਰਬਾਰ 'ਚ ਹੀ ਰਹਿੰਦੇ ਸੀ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਕਈ ਯੁੱਧਾਂ 'ਚ ਹਿੱਸਾ ਲਿਆ ਤੇ ਬਹਾਦਰੀ ਦਿਖਾਈ। ਗੁਰੂ ਗੋਬਿੰਦ ਸਿੰਘ ਜੀ ਨੇ ਰਣਜੀਤ ਨਗਾਰਾ ਬਣਵਾਇਆ ਸੀ, ਉਹਦੇ ਮੁੱਖ ਨਗਾਰਚੀ ਵੀ ਭਾਈ ਜੈਤਾ ਜੀ ਹੀ ਸਨ। 1699 ਦੀ ਵਿਸਾਖੀ ਨੂੰ ਭਾਈ ਜੈਤਾ ਜੀ ਨੇ ਸਾਹਿਬਜ਼ਾਦਿਆਂ ਨਾਲ ਹੀ ਅੰਮ੍ਰਿਤ ਛਕਿਆ ਸੀ। ਉਸ ਦਿਨ ਤੋਂ ਬਾਅਦ ਉਹ ਭਾਈ ਜੈਤਾ ਜੀ ਤੋਂ ਬਣ ਗਏ ਭਾਈ ਜੀਵਨ ਸਿੰਘ ਜੀ।
ਚਮਕੌਰ ਦੀ ਜੰਗ 'ਚ ਭਾਈ ਜੀਵਨ ਸਿੰਘ ਬਹੁਤ ਬਹਾਦਰੀ ਨਾਲ ਲੜੇ। ਅੰਤ ਲੜਦੇ ਲੜਦੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕਰ ਲਈ। ਸੋ ਦੋਸਤੋ, ਇਹ ਸੀ ਇਤਿਹਾਸ ਭਾਈ ਜੈਤਾ ਜੀ ਔਰ ਭਾਈ ਜੀਵਨ ਸਿੰਘ ਜੀ ਦਾ। ਸਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਹੈ ਆਪਣੇ ਸ਼ਹੀਦਾਂ ਦੀ ਜ਼ਿੰਦਗੀ ਬਾਰੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੀਡੀਓ ਅੱਗੇ ਹੋਰਾਂ ਤੱਕ ਪਹੁੰਚ ਸਕੇ ਤੇ ਸਾਰੇ ਇਸ ਇਤਿਹਾਸ ਨਾਲ ਜਾਣੂ ਹੋ ਸਕਣ। ਅਸੀਂ ਇੱਦਾਂ ਦੀਆਂ ਵੀਡੀਓਜ਼ ਲਿਆਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਧੰਨਵਾਦ।